ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਦੇ ਵਿੱਚ ਖੜ੍ਹੇ ਹਾਂ ਤੇ ਇੱਥੇ ਬਹੁਤ ਤਰ੍ਹਾਂ ਦੇ ਜਿਹੜੇ ਦਾਨੀ ਨੇ, ਸੱਜਣ ਨੇ, ਉਹ ਆ ਰਹੇ ਨੇ ਅਤੇ ਇੱਥੇ ਖੂਨਦਾਨ ਕੈਂਪ ਵੀ ਲਗਾਏ ਜਾ ਰਹੇ ਨੇ। ਜਿਹੜੇ ਸਹਿਯੋਗੀ ਨੇ, ਉਹ ਸੰਸਥਾਵਾਂ ਨੇ, ਉਹ ਖੂਨਦਾਨ ਕਰਾਉਂਦੀਆਂ ਨੇ ਤੇ ਜਿਹੜਾ ਬੁਲੰਦ ਪ੍ਰੈਸ ਕਲੱਬ ਜਿਹੜਾ ਚਮਕੌਰ ਸਾਹਿਬ ਹੈ, ਉਹ ਵੀ ਪੱਤਰਕਾਰ ਭਾਈਚਾਰੇ ਦੇ ਸਹਿਯੋਗ ਨਾਲ ਇੱਥੇ ਖੂਨਦਾਨ ਕੈਂਪ ਲਗਾਉਂਦਾ ਹੈ। ਤੇ ਆਓ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਹਾਂ ਅਮਰਜੀਤ ਸਿੰਘ ਕਲਸੀ ਦੀ ਕਿ ਉਹ ਕਿਸ ਤਰ੍ਹਾਂ ਇਹ ਜਿਹੜਾ ਉਪਰਾਲਾ ਉਸ ਨਾਲ ਜੁੜੇ ਨੇ ਤੇ ਅੱਗੇ ਕਿਸ ਤਰ੍ਹਾਂ ਕੰਮ ਕਰਦੇ ਨੇ। ਆਓ ਜੀ, ਦੱਸੋ ਜੀ, ਇਹ ਕੈਂਪ ਤੁਸੀਂ ਕਦੋਂ ਤੋਂ ਲਗਾ ਰਹੇ ਹੋ ਤੇ ਕਿਵੇਂ ਤੁਸੀਂ ਇਹਦੇ ਨਾਲ ਜੁੜੇ?
ਸਭ ਤੋਂ ਪਹਿਲਾਂ ਮੈਂ ਜਿੰਨੀਆਂ ਵੀ ਸੰਗਤਾਂ ਸਾਨੂੰ ਦੇਖ ਰਹੀਆਂ, ਸਾਰਿਆਂ ਨੂੰ ਫਤਿਹ ਦੀ ਸਾਂਝ ਪਾਉਂਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਵੀਰ ਜੀ ਤੁਸੀਂ ਪੁੱਛਿਆ ਵੀ ਇਹ ਕੈਂਪ ਕਦੋਂ ਤੇ ਲਗਾ ਰਹੇ ਹਾਂ ਤੇ ਕਿੱਦਾਂ ਤੁਸੀਂ ਜੁੜੇ, ਮੈਨੂੰ ਲਗਭਗ ਇਸ ਫੀਲਡ ਦੇ ਨਾਲ ਜੁੜਿਆਂ ਨੂੰ ਜੀ ਸਾਨੂੰ ਕਹਿੰਦਾ ਬਾਬਾ 20 ਕੁ ਸਾਲ ਹੋ ਗਏ ਨੇ ਖੂਨਦਾਨ ਕੈਂਪ ਦੇ ਨਾਲ, ਹਰ ਮੈਡੀਕਲ ਕੈਂਪ ਦੇ ਨਾਲ ਜੁੜਿਆਂ ਨੂੰ। ਤੇ ਅਸੀਂ ਲਗਾਤਾਰ ਸ਼ਹੀਦੀ ਜੋੜ ਮੇਲਾ ਜੋ ਕਿ ਸ਼੍ਰੀ ਚਮਕੌਰ ਸਾਹਿਬ ਹੁੰਦਾ ਸਾਡੇ, ਤੇ ਉੱਥੇ ਅਸੀਂ ਲਗਾਤਾਰ 20-22 ਸਾਲਾਂ ਤੋਂ ਜਿਹੜਾ ਇਹ ਕੈਂਪ ਲਗਾ ਰਹੇ ਹਾਂ, ਖੂਨਦਾਨ ਕੈਂਪ। ਪਹਿਲਾਂ ਤਾਲਮੇਲ ਕਮੇਟੀ ਦੇ ਨਾਲ ਲਗਾਉਂਦੇ ਸੀ ਤੇ ਉਸ ਤੋਂ ਬਾਅਦ ਫਿਰ ਅਸੀਂ ਬੁਲੰਦ ਪ੍ਰੈਸ ਕਲੱਬ ਦੀ ਛਤਰ ਛਾਇਆ ਹੇਠ ਤੇ ਸਮੂਹ ਪੱਤਰਕਾਰ ਭਾਈਚਾਰਾ ਜਿਹੜਾ, ਉਹਨਾਂ ਦੇ ਸਹਿਯੋਗ ਨਾਲ ਇਹ ਕੈਂਪ ਲਗਾਏ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਜਿੱਦਾਂ ਅੱਜ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਆਪਾਂ ਖੜ੍ਹੇ ਹਾਂ, ਜਿੱਥੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀ ਤੇ ਮਾਤਾ ਗੁਜਰੀ ਕੌਰ ਜੀ, ਜਿਨ੍ਹਾਂ ਦੀ ਯਾਦ ਦੇ ਵਿੱਚ ਬਹੁਤ ਵੱਡਾ ਇਹ ਸਮਾਗਮ ਲਗਭਗ ਮੇਰੇ ਖਿਆਲ 'ਚ 15 ਦਿਨ ਚੱਲਦਾ ਹੈ। ਤੇ ਉਹਦੇ ਅੱਜ ਦੇ ਜਿਹੜੇ ਅੱਜ ਪਹਿਲਾ ਦੀਵਾਨ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਜਿੱਥੇ ਅਖੰਡ ਪਾਠ ਸਾਹਿਬ ਰਖਾ ਚੁੱਕੇ ਨੇ, ਤੇ ਉਹਦੇ ਜਿਹੜੇ ਸਮਾਪਤੀ ਆ ਉਹ ਕਹਿੰਦਾ ਬਾਬਾ ਪਰਸੋਂ ਨੂੰ ਹੋਣੀ ਆ। ਤੇ ਉੱਥੇ ਨਾਲ ਦੀ ਨਾਲ ਜਿਹੜੇ ਸਾਡੇ ਕੋਲ ਖੂਨਦਾਨ ਦੇ ਵਿੱਚ ਜਿਹੜੇ ਸਾਡੇ ਮਨੁੱਖਤਾ ਦੀ ਸਭ ਤੋਂ ਵੱਡੀ ਸੇਵਾ ਜਿਹੜੇ ਵੀਰ ਆਏ ਨੇ ਤੇ ਇਹਦੇ ਵਿੱਚ ਖੂਨਦਾਨ ਜਿਹੜੇ ਕਰ ਰਹੇ ਨੇ, ਇਹ ਇੱਕ ਬਹੁਤ ਵੱਡਾ ਇੱਕ ਦਾਨ ਆ, ਕਿਉਂਕਿ ਅੱਜ ਤੱਕ ਆਲ ਇੰਡੀਆ ਦੇ ਵਿੱਚ ਕਿਹਾ ਜੀ ਸਾਰੇ ਵਰਲਡ ਦੇ ਵਿੱਚ ਕੋਈ ਇਦਾਂ ਦੀ ਮਸ਼ੀਨ ਨਹੀਂ ਬਣੀ ਜਿਹਨੂੰ ਆਪਾਂ ਖੂਨ ਤਿਆਰ ਕਰ ਸਕੀਏ। ਹਰ ਇੱਕ ਚੀਜ਼ ਦੀ ਮਸ਼ੀਨ ਤਿਆਰ ਹੋ ਚੁੱਕੀ ਆ, ਪਰ ਇੱਕ ਖੂਨ ਆ ਜਿਹੜਾ ਇੱਕ ਮਨੁੱਖ ਦੇ ਵਿੱਚ ਹੀ ਪੈਦਾ ਹੁੰਦਾ, ਕੁਦਰਤੀ ਪੈਦਾ ਹੁੰਦਾ, ਪਰਮਾਤਮਾ ਦੀ ਦੇਣ ਆ, ਤੇ ਇਹਨੂੰ ਜਿੰਨਾ ਆਪਾਂ ਵੰਡਦੇ ਆ ਉਨਾ ਵੱਧਦਾ। ਕਈ ਮੇਰੇ ਵੀਰ ਕਹਿੰਦੇ ਆ ਵੀ ਸਾਡਾ ਖੂਨ ਹੈ ਜੀ 10 ਤੋਂ ਵੱਧ ਨਹੀਂ ਵੱਧਦਾ ਨਹੀਂ ਜਾਂ 11 ਤੋਂ ਨਹੀਂ ਵੱਧਦਾ, ਪਰ ਚੱਕਰ ਇਦਾਂ ਜੀ ਸਾਡੇ ਅੰਦਰ ਜਿਹੜੇ ਸੈੱਲ ਹੁੰਦੇ ਆ ਉਹ ਤਾਂ ਹੀ ਕੰਮ ਕਰਨਾ ਸ਼ੁਰੂ ਕਰਦੇ ਜਦ ਅਸੀਂ ਖੂਨਦਾਨ ਕਰ ਦਿੰਦੇ ਆ। ਤੇ ਜਿਹੜੇ ਜ਼ਿਆਦਾ ਤੋਂ ਖੂਨਦਾਨ ਕਰਦੇ ਆ ਉਹਨਾਂ ਦਾ, ਜਿਵੇਂ ਹੁਣ ਖੁਦ ਮੈਂ ਹੀ ਆਪਣੇ ਪਰੇ ਲਾਵਾਂ, ਮੈਂ ਹਰ 3 ਮਹੀਨੇ ਬਾਅਦ ਖੂਨਦਾਨ ਕਰਦਾ ਜੀ, ਕਿਉਂਕਿ ਮੈਨੂੰ ਡਾਕਟਰ ਸਾਹਿਬ ਨੇ ਦੱਸਿਆ, ਕਹਿੰਦੇ ਵੀ ਜੇ ਤੁਸੀਂ ਖੂਨਦਾਨ ਕਰੋਗੇ ਫਿਰ ਤੁਹਾਨੂੰ ਬੀਪੀ ਦੀ ਗੋਲੀ ਲੈਣ ਦੀ ਲੋੜ ਨਹੀਂ, ਜੇ ਤੁਸੀਂ ਨਹੀਂ ਕਰੋਗੇ ਤੁਹਾਨੂੰ ਬੀਪੀ ਦੀ ਗੋਲੀ ਪੱਕੀ ਲੱਗ ਜਾਣੀ ਆ। ਤੇ ਇਸ ਕਰਕੇ ਮੈਂ ਬਾਕੀ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ, ਕਿਉਂਕਿ ਸ਼੍ਰੀ ਚਮਕੌਰ ਸਾਹਿਬ ਸ਼ਹੀਦੀ ਜੋੜ ਮੇਲੇ ਦੇ ਵਿੱਚ ਵੀ ਮੈਂ ਦੇਖਿਆ ਜਿਹੜੇ ਨੌਜਵਾਨ ਆ ਬਹੁਤ ਘੱਟ ਖੂਨ ਦੇ ਕੇ ਖੁਸ਼ ਆ, ਕਿਉਂਕਿ ਪਤਾ ਨਹੀਂ ਕੀ ਚੱਕਰ ਆ, ਉਹਨਾਂ ਦੇ ਅੰਦਰ ਕੋਈ ਡਰ ਆ, ਪਤਾ ਨਹੀਂ ਕਿਆ ਚੱਕਰ ਆ। ਪਰ ਸਾਡੇ ਕੋਲ ਜਿਹੜੇ ਚਮਕੌਰ ਸਾਹਿਬ ਜਿੰਨੇ ਵੀ ਡੋਨਰ ਹੋਏ ਨੇ, ਉਹਦੇ ਵਿੱਚ ਜਿਹੜੀ ਉਹਨਾਂ ਦੀ ਉਮਰ ਸੀ 40 ਤੋਂ ਪਲੱਸ ਸੀ।
ਕੁਝ ਕੁ ਨੌਜਵਾਨ ਸੀ ਜਿਨ੍ਹਾਂ ਦੀ ਉਮਰ ਥੋੜੀ ਸੀ ਤੇ ਉਹਨਾਂ ਨੇ ਹੀ ਕਹਿੰਦਾ ਵਾ ਖੂਨਦਾਨ ਕੀਤਾ ਹੈ। ਤੇ ਮੈਂ ਹੋਰ ਵੀ ਆਪਣੇ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਿੰਨੀਆਂ ਸੰਗਤਾਂ ਪਹੁੰਚੀਆਂ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਵੱਧ ਤੋਂ ਵੱਧ ਖੂਨਦਾਨ ਕੈਂਪਾਂ ਦੇ ਵਿੱਚ ਜਾ ਕੇ ਖੂਨਦਾਨ ਕਰੋ, ਕਿਉਂਕਿ ਆਪਾਂ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਜਿਹੜਾ ਉਹਦੇ ਵਿੱਚ ਆਪਾਂ ਯੋਗਦਾਨ ਪਾ ਸਕੀਏ। ਤੇ ਮੈਂ ਤੁਹਾਡਾ ਵੀ ਵੀਰ ਜੀ ਬੜਾ ਧੰਨਵਾਦ ਕਰਦਾ ਵੀ ਤੁਸੀਂ ਇੱਥੇ ਆਏ ਹੋ ਕੈਂਪ ਦੇ ਵਿੱਚ ਤੇ ਆਪਣੀ ਜਿਹੜੀ ਡਿਊਟੀ ਨਿਭਾਉਂਦੇ ਹੋਏ, ਤੇ ਤੁਹਾਡੀ ਪੂਰੀ ਸਾਰੀ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ।
ਚਲੋ ਸਾਡਾ ਵੀ ਸਹਿਯੋਗ ਹੈ, ਤੁਹਾਡਾ ਵੀ ਸਹਿਯੋਗ ਹੈ। ਇੱਕ ਚੀਜ਼ ਸਵਾਲ ਰੜਕਦਾ ਬਹੁਤੇ ਬੰਦਿਆਂ ਦੇ ਵਿੱਚ ਇਹ ਹੁੰਦਾ ਹੈ ਕਿ ਇਹਦਾ ਵਪਾਰ ਚੱਲ ਰਿਹਾ, ਤੇ ਚਲੋ ਵਪਾਰ ਚੱਲਦਾ ਵੀ ਹੈ ਤੇ ਬਹੁਤਾ ਸਹੀ ਵੀ ਹੈ।
ਹੂੰ ਹੂੰ
ਜਿਵੇਂ ਤੁਸੀਂ ਹੋ, ਤੁਸੀਂ ਅੱਗੇ ਦਿੰਦੇ ਹੋ, ਜੇ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਦਿੰਦੇ ਹੋ, ਉਹਦੇ ਬਾਰੇ ਕੀ ਕਹੋਗੇ ਜਿਹੜਾ ਇਹ ਧੰਦਾ ਬਣਾ ਲਿਆ?
ਹਾਂਜੀ, ਇਹ ਦੇਖੋ ਜੀ, ਛਾਂ ਤੇ ਧੁੱਪ ਦੋਨੇ ਚੀਜ਼ਾਂ ਬਣੀਆਂ ਹੋਈਆਂ ਹੈ ਵੀ, ਜਿੱਦਾਂ ਰਾਤ ਤੇ ਚਾਨਣ ਬਣਿਆ ਹੋਇਆ। ਐਦਾਂ ਹਰ ਇੱਕ ਫੀਲਡ ਦੇ ਵਿੱਚ ਕੁਝ ਬੰਦੇ ਲੁਟੇਰੇ ਵੀ ਹੁੰਦੇ ਆ, ਜਿਹੜੇ ਕਹਿੰਦਾ ਬਾਬਾ ਇੱਕ ਵਪਾਰ ਤੌਰ ਤੇ ਇਸ ਲਾਈਨ ਨੂੰ ਵਰਤ ਰਹੇ ਆ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਵੀਰੋ ਸੁਧਰ ਜਾਓ, ਵੀ ਆਪਾਂ ਇਸ ਲਾਈਨ ਨੂੰ, ਜਿਹੜੀ ਇਹ ਲਾਈਨ ਬੜੀ ਸਾਫ਼ ਸੁਥਰੀ ਆ, ਸੇਵਾ ਭਾਵਨਾ ਦੀ ਲਾਈਨ ਆ, ਇਹਨੂੰ ਆਪਾਂ ਸਾਫ਼ ਸੁਥਰੀ ਰਹਿਣ ਦਈਏ। ਤੇ ਬਾਕੀ ਮੈਂ ਹੋਰ ਜਿੰਨੇ ਵੀ ਸਾਡੇ ਇਸ ਵੀਡੀਓ ਨੂੰ ਦੇਖ ਰਹੇ ਆ, ਉਹਨਾਂ ਨੂੰ ਬੇਨਤੀ ਵੀ ਕਰਦਾ ਵੀ ਪੰਜਾਬ ਦੇ ਵਿੱਚ ਕਿਤੇ ਵੀ ਤੁਹਾਨੂੰ ਖੂਨਦਾਨ ਦੀ ਲੋੜ ਆ, ਸਾਡੇ ਨਾਲ ਤੁਸੀਂ ਜ਼ਰੂਰ ਤਾਲਮੇਲ ਕਰੋ। ਮੇਰਾ ਮੋਬਾਈਲ ਨੰਬਰ ਨੋਟ ਕਰ ਲਓ, 9815411415, 9815411415 ਮੇਰਾ ਆਪਣਾ ਖੁਦ ਦਾ ਮੋਬਾਈਲ ਨੰਬਰ ਆ। ਤੁਹਾਨੂੰ ਪੰਜਾਬ ਦੇ ਵਿੱਚ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਲੋੜ ਪੈਂਦੀ ਆ, ਕਿਉਂਕਿ ਅਸੀਂ ਨੌਜਵਾਨ ਸਭਾ ਪੰਜਾਬ ਇੱਕ ਸੰਸਥਾ ਵੀ ਚਲਾ ਰਹੇ ਹਾਂ, ਜਿਹਦੇ ਵਿੱਚ ਸਾਡੇ ਨੌਜਵਾਨ ਆ ਜਿਹੜੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਬੈਠੇ ਆ। ਜੇ ਤੁਹਾਨੂੰ ਖੂਨ ਦੀ ਲੋੜ ਆ, ਖੂਨ ਮਿਲ ਜੂਗਾ। ਜੇ ਤੁਹਾਨੂੰ ਬੰਦੇ ਦੀ ਲੋੜ ਆ, ਤੁਹਾਡੇ ਕੋਲ ਬੰਦਾ ਪਹੁੰਚ ਜੂਗਾ। ਇੱਕ ਵਾਰ ਸਾਨੂੰ ਜ਼ਰੂਰ ਕਾਲ ਕਰੋ ਜਿਹੜੇ ਵੀ ਨੌਜਵਾਨ ਨੂੰ ਲੋੜ ਆ। ਜੇ ਤੁਹਾਤੋਂ ਕੋਈ ਖੂਨ ਬੈਂਕ ਵਾਲਾ ਪੈਸੇ ਮੰਗਦਾ, ਕੇਵਲ ਟੈਸਟਾਂ ਦੇ ਪੈਸੇ ਜ਼ਰੂਰ ਹੁੰਦੇ ਆ। ਜਿਵੇਂ ਸਰਕਾਰੀ ਬੈਂਕ ਦੇ ਵਿੱਚ ਜਾਓਗੇ, ਉੱਥੇ ਵੀ ਮੇਰੇ ਖਿਆਲ 'ਚ 1909 ਰੁਪਏ ਕੁਛ ਇਦਾਂ ਦੀ ਫੀਸ ਹੈਗੀ ਆ ਸਰਕਾਰੀ, ਕੇਵਲ ਉਹੀ ਫੀਸ ਦੇਣੀ ਆ ਤੁਸੀਂ, ਇਹ ਤੋਂ ਇਲਾਵਾ ਕੋਈ ਹੋਰ ਕਿਸੇ ਨੂੰ ਕੋਈ ਫੀਸ ਨਹੀਂ ਦੇਣੀ। ਜੇ ਇਹ ਤੋਂ ਇਲਾਵਾ ਕੋਈ ਹੋਰ ਫੀਸ ਮੰਗਦਾ ਵੀ ਆ ਤੇ ਸਾਡੇ ਨਾਲ ਜ਼ਰੂਰ ਤਾਲਮੇਲ ਕਰੋ।
ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ।
ਇਹ ਖੂਨਦਾਨ ਮਹਾਦਾਨ ਹੈ ਤੇ ਸਾਨੂੰ ਸਾਰਿਆਂ ਨੂੰ ਆ ਕੇ ਸ਼ਹੀਦਾਂ ਦੀ ਧਰਤੀ ਦੇ ਉੱਤੇ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ। ਧੰਨਵਾਦ।